ਹੋਲੀ ਦਾ ਤਿਉਹਾਰ ਜਿੱਥੇ ਪੂਰੀ ਦੇਸ਼ ਦੁਨੀਆ ਤੇ ਬੜੀ ਸ਼ਰਧਾ ਤੇ ਉਲਾਸ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੋਲਾ ਜਿਹੜਾ ਹੈ ਉਹ ਅਲੱਗ ਢੰਗ ਨਾਲ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਸੁੱਖ ਆਸਣ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ, ਫੁੱਲਾਂ ਦੇ ਨਾਲ ਅਤੇ ਇਤਰ ਦੇ ਨਾਲ ਜਿਹੜਾ ਹੈ ਉਹ ਹੋਲਾ ਜਿਹੜਾ ਹੈ ਉਹ ਖੇਡਿਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਜੋ ਗੁਰੂ ਗ੍ਰੰਥ ਸਾਹਿਬ ਜੋ ਸ਼ੋਭਿਤ ਨੇ ਪਾਲਕੀ ਸਾਹਿਬ ਦੇ ਵਿੱਚ, ਉਸ ਨੂੰ ਲੈ ਕੇ ਜਿਹੜੇ ਹੈ ਹੁਣ ਤਿਆਰੀ ਜਿਹੜੀ ਹੈ ਕੀਤੀ ਜਾ ਰਹੀ ਹੈ। ਹੱਥਾਂ ਦੇ ਵਿੱਚ ਸੰਗਤਾਂ ਦੇ ਫੁੱਲ ਜਿਹੜੇ ਨੇ ਉਹ ਮੌਜੂਦ ਨਜ਼ਰ ਆ ਰਹੇ ਨੇ ਅਤੇ ਨਾਲ ਹੀ ਇਤਰ ਜਿਹੜੇ ਨੇ ਉਹ ਵੀ ਨਜ਼ਰ ਆ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਤਾਂ ਅਕਸਰ ਹੀ ਸ਼੍ਰੋਮਣੀ ਕਮੇਟੀ ਵੱਲੋਂ ਇਹ ਹਮੇਸ਼ਾ ਹੀ ਕਿਹਾ ਜਾਂਦਾ ਰਿਹਾ ਕਿ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੇਕਰ ਕਿਸੇ ਵਿਅਕਤੀ ਨੇ ਵੱਲੋਂ, ਵਿਸ਼ੇਸ਼ ਵੱਲੋਂ, ਸ਼ਰਧਾਲੂਆਂ ਵੱਲੋਂ ਜੇਕਰ ਕੋਈ ਵੀ ਹੋਲਾ ਖੇਲਣਾ ਹੈ ਤੇ ਉਹ ਫੁੱਲਾਂ ਦੇ ਨਾਲ ਜਿਹੜਾ ਹੈ ਉਹ ਖੇਲਿਆ ਜਾਵੇ, ਕਿਉਂਕਿ ਅਕਸਰ ਹੀ ਜਦੋਂ ਪਹਿਲਾਂ ਸਮਾਂ ਹੁੰਦਾ ਸੀ ਤਾਂ ਇਤਰ ਦੇ ਨਾਲ ਜਿਹੜਾ ਸੀਗਾ ਉਹ ਹੋਲਾ ਜਿਹੜਾ ਸੀਗਾ ਉਹ ਖੇਲਿਆ ਜਾਂਦਾ ਸੀ ਅਤੇ ਇਤਰ ਦੇ ਵਿੱਚ ਜਿਹੜਾ ਸੀਗਾ ਉਹ ਅਲਕੋਹਲ ਹੋਣ ਕਾਰਨ ਉਸ ਨੂੰ ਜਿਹੜਾ ਹੈ ਪ੍ਰੋਪਰ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਵਿੱਚੋਂ ਜਿਹੜਾ ਸੀਗਾ, ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਸੀਗਾ ਉਹ ਬੈਨ ਕਰ ਦਿੱਤਾ ਗਿਆ ਸੀ। ਲੇਕਿਨ ਹੁਣ ਅੱਜ ਜਿਹੜਾ ਹੈ ਜਿੱਥੇ ਖਾਲਸੇ ਦੀ ਜਨਮ ਭੂਮੀ ਦੇ ਉੱਤੇ ਹੋਲਾ ਮੁਹੱਲਾ ਬੜੇ ਸ਼ਰਧਾ ਤੇ ਉਲਾਸ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਇੱਕ ਵੱਖਰੀ ਆਸਥਾ ਜਿਹੜੀ ਹੈ ਸਿੱਖ ਕੌਮ ਅਤੇ ਦੂਰ ਦੁਰਾਡੇ ਤੋਂ ਆਈ ਹੋਈ ਸੰਗਤ ਵਿੱਚ ਜਿਹੜੀ ਹੈ ਉਹ ਵੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਦੂਰ ਦੁਰਾਡੇ ਤੱਕ ਬਹੁਤ ਸਾਰੀ ਸੰਗਤ ਜਿਹੜੀ ਹੈ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੰਤਜ਼ਾਰ ਕਰ ਰਹੀ ਹੈ ਕਿ ਜਿਸ ਤਰ੍ਹਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਹਰ ਜੋ ਸੁੱਖ ਆਸਨ ਸਮੇਂ ਜਿਹੜਾ ਹੈ ਉਹ ਪਹੁੰਚਣਗੇ ਤਾਂ ਉਹ ਉਸ ਨਾਲ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਨਾਲ ਜਿਹੜਾ ਹੈ ਹੋਲਾ ਜਿਹੜਾ ਹੈ ਉਹ ਖੇਡਿਆ ਜਾਵੇ, ਕਿਉਂਕਿ ਅਕਸਰ ਹੀ ਜਦੋਂ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸੰਗਤਾਂ ਪਹੁੰਚਦੀਆਂ ਨੇ ਤੇ ਪਹੁੰਚਣ ਤੋਂ ਬਾਅਦ ਜਿਹੜਾ ਹੈ ਉਹਨਾਂ ਦੀ ਇੱਕ ਵੱਖਰੀ ਆਸਥਾ ਜਿਹੜੀ ਹੈ ਜ਼ਰੂਰ ਵੇਖਣ ਨੂੰ ਮਿਲਦੀ। ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਫੁੱਲ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਜਦੋਂ ਸੁੱਖ ਆਸਨ ਦਾ ਸਮਾਂ ਹੋਵੇਗਾ ਤੇ ਇੱਥੋਂ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜਾਇਆ ਜਾਵੇਗਾ ਤਾਂ ਅਲੱਗ ਜਿਹੜਾ ਹੈ ਉਹ ਅਨੁਭਵ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ, ਕਿਉਂਕਿ ਲਗਾਤਾਰ ਹੀ ਸ਼੍ਰੋਮਣੀ ਕਮੇਟੀ ਵੱਲੋਂ ਬਹੁਤ ਸਾਰੇ ਜੋ ਸੰਗਤਾਂ ਨੇ ਉਹਨਾਂ ਨੂੰ ਅਪੀਲ ਵੀ ਕੀਤੀ ਜਾਂਦੀ ਰਹੀ ਹੈ ਕਿ ਉਹਨਾਂ ਵੱਲੋਂ ਜੋ ਹੋਲਾ ਹੈ ਉਹ ਜਿਹੜਾ ਇਤਰ ਨਾਲ ਹੀ ਖੇਲਿਆ ਜਾਵੇ, ਪਰਫਿਊਮ ਜਿਹੜੇ ਨੇ ਉਹ ਨਾ ਇਸਤੇਮਾਲ ਜਿਹੜਾ ਹੈ ਉਹ ਕੀਤਾ ਜਾਵੇ। ਲੇਕਿਨ ਹੁਣ ਅੱਜ ਦੀ ਗੱਲ ਵੇਖੀ ਜਾਵੇ ਤਾਂ ਕਾਫੀ ਲੋਕ ਜਿਹੜੇ ਨੇ ਹੁਣ ਟ੍ਰੈਂਡ ਚੇਂਜ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਫੁੱਲ ਹੱਥਾਂ ਦੇ ਵਿੱਚ ਤੁਹਾਨੂੰ ਨਜ਼ਰ ਆਉਂਦੇ ਹੋਣਗੇ, ਫੁੱਲਾਂ ਦੇ ਨਾਲ ਜਿਹੜਾ ਹੈ ਹੁਣ ਇਹ ਹੋਲਾ ਜਿਹੜਾ ਹੈ ਉਹ ਖੇਲਿਆ ਜਾਵੇਗਾ। ਜਿੱਥੇ ਖਾਲਸੇ ਦੀ ਜਨਮ ਭੂਮੀ ਦੇ ਵਿੱਚ ਹੋਲੇ ਮੁਹੱਲੇ ਦੀ ਅਲੱਗ ਮਹੱਤਵਤਾ ਹੈ, ਉੱਥੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੀ ਇਸ ਦੀ ਅਲੱਗ ਮਹੱਤਵਤਾ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਜੇਕਰ ਵੀ ਵੇਖਿਆ ਜਾਵੇ ਤਾਂ ਉਹਨਾਂ ਦੇ ਹੱਥਾਂ ਦੇ ਵਿੱਚ ਤੁਹਾਨੂੰ ਫੁੱਲ ਨਜ਼ਰ ਆਉਂਦੇ ਹੋਣਗੇ। ਜੋ ਸਾਡੀਆਂ ਬੀਬੀਆਂ ਨੇ, ਭੈਣਾਂ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਫੁੱਲ ਜਿਹੜੇ ਨੇ ਉਹ ਵੇਖੇ ਜਾਂਦੇ ਹੋਣਗੇ। ਸੰਗਤ ਨੂੰ ਜਿਹੜਾ ਹੈ ਫੁੱਲ ਜਿਹੜੇ ਨੇ ਉਹ ਵਰਤਾਏ ਵੀ ਜਾ ਰਹੇ ਨੇ। ਕੋਈ ਅਲੱਗ-ਅਲੱਗ ਫੁੱਲ ਨੇ, ਗੁਲਾਬ ਦੇ ਫੁੱਲ ਨੇ, ਗੇਂਦੇ ਦੇ ਫੁੱਲ ਨੇ, ਅਲੱਗ-ਅਲੱਗ ਫੁੱਲ ਜਿਹੜੇ ਨੇ ਉਹ ਲਿਆਂਦੇ ਜਾਂਦੇ। ਲੇਕਿਨ ਇਹ ਆਸਥਾ ਹੈ ਸਿੱਖ ਕੌਮ ਦੀ ਅਤੇ ਸਿੱਖ ਜਗਤ ਦੀ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਹੈ ਸੰਗਤ ਜਿਹੜੀ ਹੈ ਜ਼ਰੂਰ ਇੱਥੇ ਪਹੁੰਚਦੀ ਹੈ ਤੇ ਪਹੁੰਚਣ ਤੋਂ ਬਾਅਦ ਜਿਹੜਾ ਹੈ ਹੋਲਾ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਨਾਲ ਜਿਹੜਾ ਹੈ ਉਹ ਖੇਲਿਆ ਜਾਂਦਾ ਹੈ। ਹਾਲਾਂਕਿ ਕੁਝ ਸਮੇਂ ਪਹਿਲਾਂ ਜਦੋਂ ਇੱਥੇ ਹੋਲਾ ਖੇਲਿਆ ਜਾਂਦਾ ਸੀ ਤਾਂ ਪਰਫਿਊਮ ਦੇ ਨਾਲ ਜਿਹੜਾ ਸੀਗਾ ਉਹ ਹੋਲਾ ਖੇਲਿਆ ਜਾਂਦਾ ਸੀ। ਅਲੱਗ-ਅਲੱਗ ਜਿਹੜੇ ਸੀਗੇ ਪਰਫਿਊਮ ਲਿਆਂਦੇ ਜਾਂਦੇ ਸਨ, ਜਿਸ ਤਰ੍ਹਾਂ ਬਹੁਤ ਸਾਰੀਆਂ ਮੁਸ਼ਕਲਾਤਾਂ ਜਿਹੜੀਆਂ ਸਨ ਲੋਕਾਂ ਨੂੰ ਵੇਖਣ ਨੂੰ ਮਿਲਦੀਆਂ ਸੀ, ਕਿਉਂਕਿ ਜੇਕਰ ਉਹ ਪਰਫਿਊਮ ਦਾ ਜ਼ਿਆਦਾ ਜਿਹੜਾ ਇਸਤੇਮਾਲ ਹੁੰਦਾ ਸੀ ਤਾਂ ਲੋਕਾਂ ਨੂੰ ਸਾਹ ਲੈਣ 'ਚ ਵੀ ਜਿਹੜੀ ਸੀਗੀ ਉਹ ਮੁਸ਼ਕਲ ਆਉਂਦੀ ਸੀ। ਲੇਕਿਨ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਵੱਲੋਂ ਸੰਗਤਾਂ ਨੂੰ ਅਪੀਲ ਕੀਤੀ ਗਈ ਕਿ ਉਹ ਪਰਫਿਊਮ ਜਿਹੜੇ ਨੇ ਉਹ ਇਸਤੇਮਾਲ ਨਾ ਕੀਤੇ ਜਾਣ, ਸਪਰੇਅ ਜਿਹੜੇ ਨੇ ਇਸਤੇਮਾਲ ਨਾ ਕੀਤੇ ਜਾਣ, ਤੇ ਜਿਸ ਤੋਂ ਬਾਅਦ ਹੁਣ ਸੰਗਤਾਂ ਦੇ ਵਿੱਚ ਖੁਦ ਵੀ ਉਤਸ਼ਾਹ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ ਤੇ ਹੱਥਾਂ ਦੇ ਵਿੱਚ ਫੁੱਲ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਨੇ ਤੇ ਇਹ ਅਲੱਗ ਅਨੁਭਵ ਜਿਹੜਾ ਹੈ ਉਹ ਜ਼ਰੂਰ ਵੇਖਣ ਨੂੰ ਮਿਲਦਾ। ਜਿੱਥੇ ਖਾਲਸੇ ਜਨਮ ਭੂਮੀ ਦੇ ਵਿੱਚ ਹੋਲਾ ਮੁਹੱਲਾ ਬੜੀ ਸ਼ਰਧਾ ਤੇ ਉਲਾਸ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਇਸ ਦੀ ਅਲੱਗ ਮਹੱਤਵਤਾ ਜਿਹੜੀ ਹੈ ਉਹ ਵੇਖਣ ਨੂੰ ਮਿਲਦੀ ਹੈ ਤੇ ਨਾਲ ਹੀ ਸੰਗਤਾਂ ਨੂੰ ਆਪਣੇ ਆਪ ਨੂੰ ਤ੍ਰਿਪਤ ਜਿਹੜੀਆਂ ਨੇ ਉਹ ਸਮਝਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦਾ ਨਜ਼ਾਰਾ ਜਿਹੜਾ ਉਹਨਾਂ ਨੇ ਕਿਸੇ ਜਗ੍ਹਾ ਤੇ ਜਿਹੜਾ ਹੈ ਉਹ ਨਹੀਂ ਵੇਖਿਆ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਹੋਲਾ ਮਨਾਇਆ ਗਿਆ ਸੱਚਖੰਡ ਸ੍ਰੀ ਦਰਬਾਰ?
ਇਹ ਵੀਰ ਜੀ, ਇਸ ਦਿਨ ਨੂੰ ਬੜਾ ਖੁਸ਼ੀਆਂ ਭਰਿਆ ਦਿਨ ਆ। ਸਾਰੇ ਹੀ ਕੌਮ ਜਿਹੜੀ ਆ ਗਦਗਦ ਹੋ ਗਈ ਆ। ਅਸੀਂ ਗਲਵੱਕੜੀ ਪਾ ਕੇ ਦਿਨ ਨੂੰ ਮਨਾਉਂਦੇ ਆ, ਕੋਈ ਸਾਡੇ ਭੇਦਭਾਵ ਨਹੀਂ ਹੁੰਦਾ। ਇਸ ਦਿਨ ਨੂੰ ਕਿਹਾ ਗਿਆ ਸੀ ਵੀ ਜਿਹੜੀ ਹੋਲੀ ਮਹੱਲੀ ਨਹੀਂ ਖੇਡਣ ਦੇਣੀ। ਜਦੋਂ ਇਹਨਾਂ ਨੂੰ ਡੱਕਿਆ ਗਿਆ ਵਾ, ਮਹਾਰਾਜ ਨੇ ਆਖਿਆ ਮੈਂ ਹੋਲਾ ਮਹੱਲਾ ਕੱਢੂੰਗਾ। ਇਸ ਦਿਨ ਹੋਲਾ ਮਹੱਲਾ ਜਿਹੜਾ ਅਨੰਦਪੁਰ ਸਾਹਿਬ ਕੱਢਿਆ ਜਾਂਦਾ ਵਾ, ਉਹ ਖਾਲਸੇ ਦਾ ਜਨਮ ਦਿਹਾੜਾ ਉੱਥੇ ਹੀ ਮਨਾਇਆ ਜਾਂਦਾ ਵਾ। ਉਹ ਇੱਕ ਪੰਥ ਦੀ ਚਾਹੇ ਖਾਲਸੇ ਦਾ ਉਹ ਘਰ ਆ, ਉੱਥੇ ਬੜੀ ਖੁਸ਼ੀਆਂ ਨਾਲ ਮਨਾਇਆ ਜਾਂਦਾ। ਉਸੇ ਤਰ੍ਹਾਂ ਹੀ ਇੱਥੇ ਦਰਬਾਰ ਸਾਹਿਬ ਵੀ ਆ, ਲੱਖਾਂ ਦੀ ਦੁਨੀਆ 'ਚ ਆਈ ਆ, ਜਿਹੜੇ ਫੁੱਲ ਭਾਂਤ ਭਾਂਤ ਦੇ ਲੈ ਕੇ ਆਏ ਆ। ਬਹੁਤ ਵਧੀਆ ਤੇ ਸੋਹਣਾ ਦਿਨ ਮਨਾਇਆ ਗਿਆ।
ਪਰਫਿਊਮ ਨੂੰ ਰੋਕ ਲਗਾਈ ਜਾਂਦੀ ਹੈ ਐਸਜੀਪੀਸੀ ਵੱਲੋਂ।
ਉਹ ਵੀ ਕਿਸੇ ਚੀਜ਼ਾਂ ਦਾ ਕੈਮੀਕਲ ਪਾ ਕੇ ਬਣਾਇਆ ਜਾਂਦਾ, ਇਹ ਕਰਕੇ ਡੱਕਿਆ ਗਿਆ। ਇੱਥੇ ਅਤਰ ਵੀ ਵਰਤੇ ਜਾਂਦੇ ਨੇ, ਹੋਰ ਭਾਂਤ ਭਾਂਤ ਦੇ ਵਿੱਚ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਪਰ ਉਹ ਜਿਹਾ ਪਰਫਿਊਮ ਜਿਹੜਾ ਤਾਂ ਕਰਕੇ ਬੰਦ ਕੀਤਾ ਗਿਆ।
ਠੀਕ ਠੀਕ ਹੈ। ਕੀ ਕਹਿਣਾ ਚਾਹੋਗੇ, ਅੱਜ ਹੋਲਾ ਮਹੱਲਾ ਦੇਖਣ ਆਏ ਜੇ?
ਬਹੁਤ ਵਧੀਆ ਗੱਲ, ਆਨੰਦ ਆ ਗਿਆ ਹੋਲੇ ਮਹੱਲੇ ਦਾ।
ਜੀ ਜੀ ਅਜਿਹਾ ਐਕਸਪੀਰੀਅੰਸ ਕਿਤੇ ਹੋਰ ਦੇਖਣ ਨੂੰ ਮਿਲਿਆ ਇਹ ਅਜਿਹਾ?
ਨਾ ਨਾ ਨਾ, ਇੱਥੇ।
ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਆਪਾਂ ਵੇਰਕਾ।
ਜੀ, ਵੇਰਕੇ ਤੋਂ ਆਏ।
ਮੇਰਾ ਨਾਮ ਪੁਸ਼ਪਿੰਦਰ ਸਿੰਘ ਹੈ ਜੀ, ਮੈਂ ਦਿੱਲੀ ਤੋਂ ਆਇਆ।
ਜੀ, ਅਜਿਹਾ ਨਜ਼ਾਰਾ ਕਿਤੇ ਦੇਖਿਆ ਹੋਲੇ ਮਹੱਲੇ ਦਾ?
ਅਲੌਕਿਕ ਨਜ਼ਾਰਾ, ਅਲੌਕਿਕ ਨਜ਼ਾਰਾ। ਲੋਕੀ ਕਹਿੰਦੇ ਮਥੁਰੇ ਦੀ, ਵਰਿੰਦਾਵਨ ਦੀ, ਮੈਂ ਕਹਿੰਦਾ ਇੱਕ ਵਾਰ ਗੁਰੂ ਦੀ ਇੱਧਰ ਆਓ, ਅੰਮ੍ਰਿਤਸਰ ਆਓ, ਦੇਖੋ ਕਿਸ ਤਰ੍ਹਾਂ ਇੱਥੇ ਹੋਲਾ ਮਹੱਲਾ ਖੇਡਿਆ ਜਾਂਦਾ ਹੈ।
ਜੀ, ਅੱਜ ਸਪੈਸ਼ਲ ਆਏ ਸੀ ਇੱਥੇ ਜਾਂ?
ਸਪੈਸ਼ਲ ਜੀ, ਸਪੈਸ਼ਲ ਹੋਲੇ ਮਹੱਲੇ ਵਾਸਤੇ ਆਇਆ। ਵੈਸੇ ਤਾਂ ਤਿੰਨ ਮਹੱਲੇ ਹੁੰਦੇ ਨੇ। ਦੁਸਹਿਰੇ ਦਾ ਮਹੱਲਾ ਹੁੰਦਾ ਸੀਗਾ ਕਿਸੇ ਟਾਈਮ ਵਿੱਚ, ਦੀਵਾਲੀ ਦਾ ਹੁੰਦਾ ਸੀ, ਵਿਸਾਖੀ ਦਾ ਹੁੰਦਾ ਸੀ, ਕਰ ਕਰਾ ਕੇ ਹੁਣ ਇੱਕੋ ਹੀ ਰਹਿ ਗਿਆ ਹੋਲਾ ਮਹੱਲਾ। ਤੇ ਅਸੀਂ ਕਿਉਂ ਨਾ ਇਹਨੂੰ ਗੁਰੂ ਸਾਹਿਬ ਦੇ ਨਾਲ ਮਨਾਈਏ।
ਗੁਰੂ ਦੀ ਗੋਦ ਵਿੱਚ।
ਹਰ ਵਾਰ ਨਾ ਪਰਫਿਊਮ ਤੋਂ ਰੋਕ ਲਗਾਈ ਜਾਂਦੀ ਕਿ ਪਰਫਿਊਮ 'ਚ ਕੈਮੀਕਲ ਬਹੁਤ ਹੁੰਦੇ, ਲੇਕਿਨ ਫਿਰ ਵੀ ਸੰਗਤ ਲੈ ਕੇ ਆਂਦੀ, ਕੀ ਕਹਿਣਾ ਚਾਹੋਗੇ?
ਇਸੇ ਬਾਰੇ ਇਹ ਕਹਾਂਗੇ ਕਿ ਮਿਸਟ ਲੈ ਕੇ ਆਓ, ਵਾਟਰ ਬੇਸ ਪਰਫਿਊਮ ਲੈ ਕੇ ਆਓ, ਐਲਕੋਹਲ ਵਾਲੇ ਨਾ ਲੈ ਕੇ ਆਓ। ਐਲਕੋਹਲ ਵਾਲੇ ਅੱਖਾਂ ਨੂੰ ਵੀ ਖਰਾਬ ਕਰਦੇ ਨੇ ਨਾ। ਐਜ਼ ਅ ਪਰਫਿਊਮਰ, ਮੇਰੀ ਆਪਣੀ ਫੈਕਟਰੀ ਹੈ ਦਿੱਲੀ ਬਵਾਨਾ ਦੇ ਅੰਦਰ, ਮੈਂ ਪਰਫਿਊਮ ਦਾ ਬਲੈਂਡਰ ਹੈਗਾ।
ਜੀ ਜੀ।
ਮੈਂ ਇਹ ਕਹਿ ਸਕਦਾ ਕਿ ਐਲਕੋਹਲ ਵਾਲੇ ਨਾ ਲੈ ਕੇ ਆਓ, ਮਿਸਟ ਵਿੱਚ ਵਾਟਰ ਬੇਸ ਪਰਫਿਊਮ ਲੈ ਕੇ ਆਓ, ਜ਼ਰੂਰ ਲੈ ਕੇ ਆਓ, ਉਹ ਵਾਲੇ ਹੀ ਲੈ ਕੇ ਆਓ, ਦੂਸਰੇ ਨਾ ਲੈ ਕੇ ਆਓ।
ਠੀਕ ਹੈ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਹੋਲੇ ਮਹੱਲੇ ਦਾ ਦਿਵਸ ਹੈ, ਪੁਰਬ ਹੈ, ਖਾਲਸੇ ਦੀ ਝੋਲੀ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਪਾਇਆ। ਹੋਰਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮਹੱਲਾ। ਸਾਰੇ ਧਰਮਾਂ ਨੂੰ ਆਪਣੇ ਆਪਣੇ ਧਰਮਾਂ ਦੇ ਵਿੱਚੋਂ ਹਰ ਜੋ ਤਿਉਹਾਰ ਹੈ ਮੁਬਾਰਕ ਹੈ। ਖਾਲਸੇ ਦਾ ਕਦੀ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ, ਪਰ ਜੋ ਸੱਚਾ ਸਿੱਖ ਹੈ, ਗੁਰੂ ਦਾ ਪਿਆਰਾ ਹੈ, ਉਹ ਹਰਿਮੰਦਰ ਸਾਹਿਬ ਜਾਂ ਹਜ਼ੂਰ ਸਾਹਿਬ ਵੱਖ-ਵੱਖ ਜਗ੍ਹਾ ਤੇ ਜਾ ਕੇ ਖਾਲਸੇ ਦਾ ਹੋਲਾ ਮਹੱਲਾ ਮਨਾਉਂਦਾ ਹੈ। ਲਾਲ ਰੰਗ ਜਿਸ ਕੋ ਲਗਾ ਤਿਸ ਤੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਰਾਮਦਾਸ ਦੇ ਚਰਨਾਂ 'ਚ ਝੋਲੀਆਂ ਭਰ ਕੇ ਜਾਓ, ਸੁੱਖ ਸ਼ਾਂਤੀ ਪ੍ਰਾਪਤ ਕਰੋ। ਇਸੇ ਤਰ੍ਹਾਂ ਗੁਰੂ ਘਰ ਦੇ ਦਰਸ਼ਨਾਂ ਲਈ ਆਉਂਦੇ ਰਹੋ ਤੇ ਇੱਥੇ ਖੁਸ਼ੀਆਂ ਲੈਂਦੇ ਰਹੋ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਫੁੱਲਾਂ ਨਾਲ ਹੋਲੀ ਖੇਡੀ, ਕੀ ਲੱਗਾ?
ਬਹੁਤ ਵਧੀਆ, ਇੱਕ ਮਨ ਨੂੰ ਸਕੂਨ ਮਿਲਿਆ, ਜੋ ਇੱਕ ਕੀ ਠੰਡਕ ਮਿਲੀ ਇੱਥੇ ਆ ਕੇ ਸੰਗਤ ਦੇ ਦਰਸ਼ਨ ਕਰਕੇ। ਪਰ ਇੱਕ ਬੇਨਤੀ ਕਰਾਂਗੇ ਸੰਗਤ ਨੂੰ, ਅਗਾਂਹ ਤੋਂ ਜਦੋਂ ਵੀ ਇੱਥੇ ਤੁਸੀਂ ਸਪਰੇਅ ਲੈ ਕੇ ਆਓ, ਅਲਕੋਹਲ ਤੋਂ ਬਿਨਾਂ ਲੈ ਕੇ ਆਓ, ਕੋਈ ਗੁਰੂ ਸਾਹਿਬਾਂ ਦੇ ਉੱਤੇ ਇਹ ਸਪਰੇਅ ਹੋਣਾ ਹੁੰਦਾ, ਸੰਗਤ ਦੇ ਉੱਪਰ ਹੋਣਾ, ਤੇ ਬਿਨਾਂ ਅਲਕੋਹਲ ਤੋਂ ਯੂਜ਼ ਕਰੋ, ਕੋਈ ਕੈਮੀਕਲ ਨਾ ਵਿੱਚ ਪਾਇਆ ਜਾਵੇ।
ਐਸਜੀਪੀਸੀ ਦੇ ਪ੍ਰਬੰਧ ਕਿੱਦਾਂ ਦੇ ਲੱਗੇ?
ਬਹੁਤ ਵਧੀਆ ਅਰੇਂਜਮੈਂਟ ਉਹਨਾਂ ਦਾ, ਬਹੁਤ ਪ੍ਰਬੰਧ ਹੈਗਾ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਠੀਕ ਹੈ।
<laughs>